ਮੇਰੀ ਕੁਟੀਆ ਨੂੰ ਬਾਗ ਲਗਾਉਣਾ, ਮੇਰੀ ਕੁਟੀਆ ਨੂੰ ਬਾਗ ਲਗਾਉਣਾ। ਗੁਰੂ ਰਵਿਦਾਸ ਬਣ ਕੇ, ਗੁਰੂ ਸਰਬਦਾਸ ਬਣ ਕੇ ਘਰ ਆਉਣਾ। ਮੇਰੀ ਕੁਟੀਆ ਨੂੰ ਬਾਗ
ਸੰਤਾਂ ਦੀ ਸੰਗਤ ਕਟਦੀ, ਪਾਪ ਕਈ ਜਨਮਾਂ ਦੇ। ਸੰਤਾਂ ਦੀ ਸੰਗਤ ਕਟਦੀ, ਪਾਪ ਕਈ ਜਨਮਾਂ ਦੇ। ਪਾਪ ਕਈ ਜਨਮਾਂ ਦੇ, ਪਾਪ ਕਈ ਜਨਮਾਂ ਦੇ। ਪਾਪ ਕਈ ਜਨਮਾਂ ਦੇ, ਪਾਪ ਕਈ ਜਨਮਾਂ ਦੇ। ਸੰਤਾਂ ਦੀ, ਗੁਰੂਆਂ ਦੀ ਸੰਗਤ ਕਟਦੀ, ਪਾਪ ਕਈ ਜਨਮਾਂ ਦੇ। ਸੰਤਾਂ ਦੇ ਦਰਸ਼ਨ ਹੋਵਣ, ਤੀਰਥ ਇਸ਼ਨਾਨ ਦਾ। ਖੁਸ਼ੀਆਂ ਤੇ ਮੰਗਲ ਹੋਵਣ, ਜੀਵਨ ਮਹਾਨ ਦਾ। ਸੰਤਾਂ ਦੇ ਦਰਸ਼ਨ ਹੋਵਣ, ਤੀਰਥ ਇਸ਼ਨਾਨ ਦਾ। ਖੁਸ਼ੀਆਂ ਤੇ ਮੰਗਲ ਹੋਵਣ, ਦੁਖੀਆਂ ਨੂੰ ਮਿਲੇ ਸਹਾਰਾ, ਸੁਖ ਮਿਲਦੇ ਕਰਮਾਂ ਦੇ।
ਦੀ ਸਮਾਂ ਦੇ, ਸੰਤਾਂ ਦੀ ਸੰਗਤ ਕੱਟਦੀ ਪਾਪ ਕਈ ਜਨਮਾਂ ਦੇ। ਸਤਿਗੁਰ ਜਦ ਮੌਜ 'ਚ ਹੋਵਣ, ਮਿਹਰਾਂ ਦਾ ਮੀਂਹ ਵਰਸਾਉਂਦੇ। ਸੁੰਨੇ ਬਾਗਾਂ ਦੇ ਵਿੱਚ ਸੋਹਣੇ ਫੁੱਲਾਂ ਦੀ ਮਹਿਕ ਖਿਲਾਉਂਦੇ। ਸਤਿਗੁਰ ਜਦ ਮੌਜ 'ਚ ਹੋਵਣ, ਮਿਹਰਾਂ ਦਾ ਮੀਂਹ ਵਰਸਾਉਂਦੇ। ਸੁੰਨੇ ਬਾਗਾਂ ਦੇ ਵਿੱਚ ਸੋਹਣੇ ਫੁੱਲਾਂ ਦੀ ਮਹਿਕ ਸਜਾਉਂਦੇ। ਜੁਗਤੀ ਨਾਲ ਲਾਉਣ ਕਿਨਾਰੇ, ਜੁਗਤੀ ਨਾਲ ਲਾਉਣ ਕਿਨਾਰੇ, ਬੰਧਨ ਕੱਟਦੇ ਭਰਮਾਂ ਦੇ। ਸੰਤਾਂ ਦੀ ਸੰਗਤ ਕੱਟਦੀ ਪਾਪ ਕਈ ਜਨਮਾਂ ਦੇ। ਗੁਰੂਆਂ ਦੀ ਸੰਗਤ ਕੱਟਦੀ ਪਾਪ ਕਈ ਜਨਮਾਂ ਦੇ। ਮਨ ਸ਼ੀਤਲ ਹੋਵੇ। ਰੱਬ ਦੇ ਨਾਲ ਮੇਲ, ਪਾਪ ਕਈ ਜਨਮਾਂ ਦੇ। ਗੁਰੂਆਂ ਦੀ ਸੰਗਤ ਕੱਟਦੀ। ਨਾਮ ਦੀ ਰੰਗਤ ਚੜ੍ਹਦੀ, ਸਤਿਗੁਰ ਜਦ ਅੰਮ੍ਰਿਤ ਵੰਡਦੇ। ਧਰਤੀ ਵੀ ਧੰਨ ਧੰਨ ਕਰਦੀ, ਜਿਸ ਥਾਂ ਤੇ ਸਤਿਗੁਰ ਲੰਘਦੇ। ਨਾਮ ਦਾ ਦੇ ਕੇ ਹੋਕਾ, ਨਾਮ ਦਾ ਦੇ ਕੇ ਹੋਕਾ, ਸੁੱਤੇ ਹੋਏ ਭਾਗ ਜਗਾਉਂਦੇ। ਸੰਤਾਂ ਦੀ ਸੰਗਤ ਕੱਟਦੀ ਪਾਪ ਕਈ ਜਨਮਾਂ ਦੇ। ਗੁਰੂਆਂ ਦੀ ਸੰਗਤ ਕੱਟਦੀ ਪਾਪ ਕਈ ਜਨਮਾਂ ਦੇ। ਸੰਤਾਂ ਦੀ ਸੰਗਤ ਕਰਕੇ ਰੱਬ ਦੇ ਦੀਦਾਰ ਹੁੰਦੇ।
ਸੰਤਾਂ ਦੀ ਸੇਵਾ ਕਰਕੇ ਪੰਥ ਸਵਾਰ ਵੱਡੇ। ਸ਼ੋਕੀ ਲੜ ਫੜ ਕੇ ਬਹਿ ਜਾ, ਸ਼ੋਕੀ ਲੜ ਫੜ ਕੇ ਬਹਿ ਜਾ, ਬੇੜੀਆਂ ਬੰਨੇ ਲਾਉਂਦੇ। ਗੁਰੂਆਂ ਦੀ ਸੰਗਤ ਕੱਟਦੀ ਪਾਪ ਕਈ ਜਨਮਾਂ ਦੇ, ਪਾਪ ਕਈ ਜਨਮਾਂ ਦੇ, ਪਾਪ ਕਈ ਜਨਮਾਂ ਦੇ, ਪਾਪ ਕਈ ਜਨਮਾਂ ਦੇ, ਪਾਪ ਕਈ ਜਨਮਾਂ ਦੇ। ਸੰਤਾਂ ਦੀ ਗੁਰੂਆਂ ਦੀ ਸੰਗਤ ਕੱਟਦੀ ਪਾਪ ਕਈ ਜਨਮਾਂ ਦੇ।
ਸੰਤਾਂ ਦੀ ਸੰਗਤ ਜਨਮਾਂ ਜਨਮਾਂਤਰਾਂ ਦੇ ਪਾਪ ਕੱਟਦੀ। ਜਨਮਾਂ ਜਨਮਾਂਤਰਾਂ ਤੋਂ ਸਾਡੇ ਮਨ ਤੇ ਚੜ੍ਹੀ ਹੋਈ ਮੈਲ ਨੂੰ ਹਟਾਉਂਦੀ ਹੈ ਸੰਤਾਂ ਦੀ ਸੰਗਤ। ਧੂੜ ਸੰਤ ਕੇ ਚਰਨ ਕੇ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੈ।
ਸਾਇਲੈਂਟ।
ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। 21 ਮਾਰਚ ਨੂੰ ਸੰਗਤਾਂ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਜੋ ਟੂਰ ਕੀਤਾ ਆਰਗੇਨਾਈਜ਼, ਤੇ ਸੰਗਤਾਂ ਤਕਰੀਬਨ 100 ਦੇ ਕਰੀਬ 21 ਮਾਰਚ ਨੂੰ ਫਿਲੌਰ ਤੋਂ ਚੱਲੀਆਂ ਸੀ ਤੇ 22 ਨੂੰ ਪਹੁੰਚੀਆਂ ਤੇ 22, 23, 24, 25 ਅੱਜ ਸੰਗਤਾਂ ਨੇ ਸਾਰੇ ਜਿੰਨੇ ਵੀ ਗੁਰੂ ਘਰ ਹੈਗੇ ਇੱਥੇ ਤੇ ਦਰਸ਼ਨ ਕੀਤੇ ਆ। ਤੇ 23, 24, 25 ਇਹ 3 ਦਿਨ ਜਿਹੜੀ ਆ ਇਹ ਲੰਗਰ ਦੀ ਸੇਵਾ ਜਿਹੜੀ ਆ ਇਹ ਫਿਲੌਰ ਦੀ ਸੰਗਤ ਨੂੰ ਮਿਲੀ ਆ। 3 ਦਿਨ ਤੋਂ ਫਿਲੌਰ ਦੀ ਸੰਗਤ ਵੱਲੋਂ ਨਿਰੰਤਰ ਜਿਹੜਾ ਲੰਗਰ ਦੀ ਸੇਵਾ ਚੱਲ ਰਹੀ ਆ।
ਇਹ ਕਿੰਨਵੀਂ ਯਾਤਰਾ ਹੈ ਜੀ?
ਇਹ 2002 ਚ ਅਸੀਂ ਪਹਿਲੀ ਵਾਰੀ ਆਏ ਸੀ ਜੀ। ਉਦੋਂ ਤਾਂ ਥੋੜ੍ਹੇ ਸ਼ਰਧਾਲੂ ਹੁੰਦੇ ਸੀ, ਲੇਕਿਨ ਹੁਣ ਹਰ ਸਾਲ ਜਿਹੜਾ ਵਾਧਾ ਹੋ ਰਿਹਾ ਵਾ। ਇਸ ਵੇਲੇ ਕੋਈ 100 ਦੇ ਕਰੀਬ ਮਤਲਬ ਯਾਤਰਾ ਦੇ ਵਿੱਚ ਸ਼ਰਧਾਲੂ ਸਾਡੇ ਨਾਲ ਆਏ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਇੱਥੇ ਮੰਦਰ ਪ੍ਰਬੰਧਕ ਕਮੇਟੀ ਆ, ਇਹਨਾਂ ਦਾ ਵੀ, ਯਾਤਰੂਆਂ ਦਾ ਵੀ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਗੱਲ ਤੇ ਵੀ ਅਸੀਂ ਮਲਾਹਜ਼ਾ ਕਰਦੇ ਵੀ ਜੇ ਕੋਈ ਕਿਸੇ ਨੂੰ ਇਸ ਦੌਰਾਨ ਕੋਈ ਤਕਲੀਫ ਹੋਈ ਆ, ਕੋਈ ਕਿਸੇ ਚੀਜ਼ ਦੀ ਅਸੁਵਿਧਾ ਹੋਈ ਆ, ਉਹਦੇ ਵਾਸਤੇ ਪ੍ਰਬੰਧਕ ਕਮੇਟੀ ਨੂੰ ਮਾਫ਼ੀ ਮੰਗਦੀ ਆ। ਤੇ ਆਉਣ ਵਾਲੇ ਸਮੇਂ 'ਚ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਕਿਸੇ ਨੂੰ ਵੀ ਕਿਸੇ ਕਿਸਮ ਦਾ ਕੋਈ ਵੀ ਪ੍ਰੋਬਲਮ ਨਾ ਆਵੇ।
ਜਿਹੜੀਆਂ ਪੰਜਾਬ 'ਚ ਸੰਗਤਾਂ ਬੈਠੀਆਂ ਨੌਜਵਾਨ, ਉਹਨਾਂ ਨੂੰ ਕੀ ਮੈਸੇਜ ਹੈ?
ਦੇਖੋ, ਮੈਸੇਜ ਇਹ ਹੈਗਾ ਕਿ ਇਹ ਜਿਹੜਾ ਆਪਣਾ ਮੱਕਾ ਆ, ਤੇ ਹਰ ਇੱਕ ਜੋ ਰਵਿਦਾਸੀਆ ਜਿਹੜਾ ਧਰਮ ਦੇ ਸੰਬੰਧ ਰੱਖਦੇ ਆ, ਉਹਨਾਂ ਨੂੰ ਇੱਥੇ ਸ੍ਰੀ ਗੋਵਰਧਨਪੁਰ ਬਨਾਰਸ ਦੇ ਜ਼ਰੂਰ ਮਹਾਰਾਜ ਦੇ ਦਰਸ਼ਨ ਕਰਨੇ ਚਾਹੀਦੇ ਆ। ਜਿਸ ਵੇਲੇ ਮੈਂ 2002 ਚ ਪਹਿਲੀ ਵਾਰੀ, 95 ਚ ਮੈਂ ਪਹਿਲੀ ਵਾਰੀ ਆਇਆ ਸੀ, ਤੇ ਉਸ ਵੇਲੇ ਇੱਥੇ ਵੀ ਥੋੜ੍ਹਾ ਮੈਨੇਜਮੈਂਟ ਜਿਹੜੀ ਸੀਗੀ ਠੀਕ ਨਹੀਂ ਸੀਗੀ। ਉਸ ਤੋਂ ਬਾਅਦ ਦਿਨ ਬਾਏ ਦਿਨ ਮੰਨ ਲਓ ਆਪਣੇ ਬਹੁਤ ਵਧੀਆ ਹੋਈ ਜਾ ਰਹੀ ਆ। ਜਿੱਦਾਂ ਹੁਣ ਦਰਵਾਜ਼ੇ ਵੀ ਸੋਹਣੇ ਲੱਗੇ ਆ, ਤੇ ਕਲਸ਼ ਵੀ ਸੋਹਣੇ ਲੱਗੇ ਆ, ਬਿਲਡਿੰਗਾਂ ਵੀ ਵਧੀਆ ਬਣੀਆਂ ਵਾ। ਉਹ ਜਿਹੜੀ ਵੀ ਇੱਥੇ ਜਗ੍ਹਾ ਮਿਲਦੀ ਆ ਇਸ ਟਰਸਟ ਨੂੰ, ਉਹ ਨਾਲ ਨਾਲ ਲੈ ਰਹੇ ਆ। ਕਿਸੇ ਦਿਨ ਨੂੰ ਜਿਹੜਾ ਇਹ ਬਹੁਤ ਵਧੀਆ ਅਜੂਬਾ ਬਣ ਜਾਊਗਾ।
ਅਸੀਂ ਚੰਡੀਗੜ੍ਹ ਰਹਿੰਦੇ ਹਾਂ। ਫਿਲੌਰ ਸਾਡੇ ਸਸੁਰਾਲ ਜੀ ਹੈ।
ਜੀ।
ਫਿਲੌਰ ਦੀ ਸੰਗਤ ਸਾਡੇ ਨਾਲ ਬਹੁਤ ਪਿਆਰ ਕਰਦੀ ਆ। ਹਰ ਸਾਲ ਸਾਨੂੰ ਬੁਲਾਉਂਦੇ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਥਾਨ ਤੇ ਆਉਣ ਵਾਸਤੇ। ਔਰ ਸਾਡੀ ਬਹੁਤ ਤਗੜੀ ਸ਼ਰਧਾ ਹੈ, ਚੰਡੀਗੜ੍ਹ ਰਹਿੰਦੇ ਹੋਏ ਵੀ ਅਸੀਂ ਨਾਲ ਜੁੜੇ ਹੋਏ ਹਾਂ ਬਨਾਰਸ ਦੇ ਨਾਲ।
ਹਾਂਜੀ।
ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਜਿਹੜੀਆਂ ਵਿਦੇਸ਼ਾਂ 'ਚ ਪੰਜਾਬ ਦੇ ਵਿੱਚ ਸੰਗਤਾਂ, ਉਹਨਾਂ ਨੂੰ ਇੱਥੇ ਕਾਂਸ਼ੀ ਦੇ ਵਿੱਚ ਦਰਸ਼ਨ ਕਰਨ ਲਈ ਸੰਗਤ ਨੌਜਵਾਨਾਂ ਨੂੰ?
ਅਸੀਂ ਕੋਸ਼ਿਸ਼ ਕਰਦੇ ਹਾਂ, ਉੱਥੇ ਸੈਕਟਰ 30 ਗੁਰਦੁਆਰਾ ਸਾਡਾ ਬਣਿਆ ਹੋਇਆ, ਹਰ ਸੰਡੇ ਸਾਡਾ ਪ੍ਰੋਗਰਾਮ ਹੁੰਦਾ। ਸਾਡੇ ਪ੍ਰਧਾਨ ਜੀ ਬਾਰ-ਬਾਰ ਇਹ ਕਹਿੰਦੇ ਆ ਵੀ ਆਪਾਂ ਜੁੜੀਏ ਗੁਰੂ ਰਵਿਦਾਸ ਜੀ ਦੇ ਫਲਸਫੇ ਨਾਲ। ਇੱਥੇ ਉਹ ਆਏ ਵੀ ਸੀਗੇ ਚੰਡੀਗੜ੍ਹ ਤੋਂ ਸੰਤ, ਤੇ ਹਰ ਸੰਡੇ ਅਸੀਂ ਇਹ ਬਾਰ-ਬਾਰ ਪ੍ਰਚਾਰ ਕਰਦੇ ਹਾਂ ਵੀ ਇਹਨਾਂ ਦੀਆਂ ਜਿਹੜੇ ਸਪੀਚ ਹੈ, ਜਿਹੜੇ ਇਹਨਾਂ ਦਾ ਉਪਦੇਸ਼ ਹੈ, ਉਹਨਾਂ ਦੇ ਉੱਤੇ ਪਹਿਰਾ ਦੇਈਏ ਅਸੀਂ, ਸਾਡੇ ਬੱਚਿਆਂ ਨੂੰ ਇਹ ਸਮਝਾਈਏ।
Thank you.
ਜੈ ਗੁਰਦੇਵ।
ਹਾਂਜੀ ਸਰ।
ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ।
ਅਸੀਂ ਕੋਈ 10-15 ਮੈਂਬਰ ਚੰਡੀਗੜ੍ਹ ਮੋਹਾਲੀ ਤੋਂ ਫਿਲੌਰ ਦੇ ਜਥੇ ਦੇ ਨਾਲ ਸ਼੍ਰੀ ਗੁਰੂ ਰਵਿਦਾਸ ਵਾਰਾਣਸੀ ਜਨਮ ਸਥਾਨ ਤੇ ਆਏ ਹਾਂ। ਇਹਨਾਂ ਦੇ ਵਿੱਚ ਜਿਹੜੀ ਕਮੇਟੀ ਹੈ ਫਿਲੌਰ ਦੀ, ਉਹ ਬਹੁਤ ਵਧੀਆ ਕੋਆਪਰੇਟਿਵ ਹੈ। ਸਾਡੇ ਬਾਊ ਜੀ ਸੋਹਣ ਲਾਲ ਜੀ, ਲੰਬੜਦਾਰ ਤਾਰਾ ਚੰਦ ਜੀ, ਮਨੋਜ ਕੁਮਾਰ ਜੀ, ਰਾਜਾ ਜੀ, ਇਹ ਸੰਗਤ ਨੂੰ ਇੱਦਾਂ ਲੈਂਦੇ ਆ ਕਿ ਇਕਜੁੱਟਤਾ ਕਰਦੇ ਆ। ਇਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਸਿੱਖਣ ਨੂੰ ਇਸ ਤਰ੍ਹਾਂ ਮਿਲਦਾ ਕਿ ਨਹੀਂ ਤਾਂ ਅਗਲਾ ਕਹਿੰਦਾ, "ਠੀਕ ਹੈ ਜੀ, ਜਿਹਨੇ ਜਾਣਾ ਜਾਓ।" ਲਗਭਗ ਆਏ ਸਾਲ ਸਾਡਾ 70, 80, 90, 100 ਤੱਕ ਵੀ ਹੋ ਜਾਂਦਾ ਹੈ। ਐਤਕੀ ਸਾਡੇ 95 ਬੰਦਿਆਂ ਦਾ ਹੋਇਆ ਜਥਾ, ਬਹੁਤ ਵਧੀਆ।
ਕਿੱਦਾਂ ਦਰਸ਼ਨ ਕਰਕੇ ਕਿੱਦਾਂ ਮਹਿਸੂਸ ਕਰ ਰਹੇ ਹੋ?
ਦਰਸ਼ਨ ਕਰਕੇ ਇੱਦਾਂ ਹੁੰਦਾ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੱਥੇ ਸਾਡੇ ਕੀਰਤਨ ਜਥੇ ਦੇ ਵਿੱਚ ਰਾਗੀ ਸਿੰਘ ਨੇ ਅਸ਼ੋਕ ਕੁਮਾਰ ਜੀ, ਉਹਨਾਂ ਦਾ ਕਿਤੇ ਕੀਰਤਨ ਸੁਣੋ, ਵਿਰਾਗਮਈ ਕੀਰਤਨ।
ਜੀ।
ਪਤਾ ਲੱਗਦਾ ਕਿ ਅੰਦਰੋਂ, ਮੈਂ ਆਪਣੇ ਦਿਲੋਂ ਕਹਿਣਾ ਕਿ ਅੱਖਾਂ 'ਚ ਹੰਝੂ ਆਏ ਪੂਰੇ। ਠੀਕ ਹੈ, ਇਸ ਤਰ੍ਹਾਂ ਹੀ ਸਾਡੇ ਨਾਲ ਗੜ੍ਹਸ਼ੰਕਰ ਤੋਂ ਆਏ ਨੇ, ਠੀਕ ਹੈ, ਇਹਨਾਂ ਦੇ ਫਾਦਰ ਸਾਹਿਬ ਸਰਦਾਰ ਮੋਤਾ ਸਿੰਘ ਜੀ, ਖੁਰਾਲਗੜ੍ਹ ਗੁਰਦੁਆਰਾ ਜਿਹੜਾ ਸ਼੍ਰੀ ਗੁਰੂ ਰਵਿਦਾਸ ਟੈਂਪਲ ਹੈਗਾ ਜੀ ਉੱਥੇ, ਤੇ ਇਤਿਹਾਸਕ ਗੁਰਦੁਆਰਾ ਉਹ, ਉੱਥੇ ਲਗਭਗ 22 ਸਾਲ ਉਹਨਾਂ ਨੇ ਸੇਵਾ ਕੀਤੀ ਆ।
ਜੀ।
ਠੀਕ ਹੈ, ਤੇ ਹੁਣ ਜਦੋਂ ਜਿੱਥੋਂ ਤੱਕ ਇਹ ਇੱਥੇ ਦੀ ਚਰਚਾ ਆ, ਸਾਡੀ ਕੌਮ ਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ ਇੱਥੇ ਕੀ ਹੈ ਕੀ ਨਹੀਂ ਹੈ।
ਜੀ ਜੀ।
ਠੀਕ ਹੈ, ਇਹ ਸਾਡੇ ਜਿਹੜੇ ਸੰਤ ਨੇ ਬੱਲਾਂ ਵਾਲੇ, ਇਹਨਾਂ ਨੇ ਕਾਫੀ ਪਿੱਛੋਂ ਸੰਗਤ ਨੂੰ ਵੀ ਬੂਸਟ ਕੀਤਾ ਤੇ ਉਸ ਹਿਸਾਬ ਦੇ ਨਾਲ ਆਏ ਸਾਲ ਉੱਥੋਂ ਇੱਕ ਟ੍ਰੇਨ ਵੀ ਆਉਂਦੀ ਹੈ। ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਸੰਗਤਾਂ ਜਦੋਂ ਇੱਥੇ ਆਉਂਦੀਆਂ ਆ, ਉਹ ਆ ਕੇ ਅਸੀਂ 18-19 ਤਰੀਕ ਦੇ ਇੱਥੋਂ, 21 ਤਰੀਕ ਦੀ ਸਾਡੀ ਉੱਥੋਂ ਆਏ ਸੀ ਜੀ, ਤੇ ਸਾਨੂੰ 3-4 ਦਿਨ ਹੋ ਗਏ ਆਏ ਨੂੰ, ਅੱਜ 25।
ਬਾਕੀਆਂ ਨੂੰ ਕੀ ਮੈਸੇਜ ਹੈ ਜਿਹੜੇ
ਬਾਕੀਆਂ ਨੂੰ ਮੈਸੇਜ ਇਹ ਹੈ ਕਿ ਵੀ ਸੰਗਤ ਸਾਡੀ ਜਿਹੜੀ ਕੌਮ ਆ, ਇਹ ਸਭ ਤੋਂ ਪਹਿਲਾਂ ਤਾਂ ਪੜ੍ਹੇ।
ਹਾਂ।
ਪੜ੍ਹੇ, ਪੜ੍ਹਨ ਤੋਂ ਬਾਅਦ ਆਪਣੇ ਪਰਿਵਾਰ ਨੂੰ ਸੈੱਟ ਕਰੇ, ਨਸ਼ਿਆਂ ਤੋਂ ਦੂਰ ਰਹੇ। ਜਿਹੜੀ ਬਾਣੀ ਹੈ ਸਾਨੂੰ ਇਹ ਨਸ਼ਿਆਂ ਤੋਂ ਦੂਰ ਰੱਖਦੀ ਹੈ।
ਜੀ ਜੀ।
ਬਾਣੀ ਨਸ਼ਿਆਂ ਤੋਂ ਦੂਰ ਰੱਖਦੀ ਹੈ ਤੇ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਸਾਨੂੰ।
ਠੀਕ ਹੈ ਜੀ।
ਇਹ ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਘੱਟੋ ਘੱਟ ਆਪਣੇ ਬੱਚਿਆਂ ਨੂੰ ਪੂਰਾ ਪੜ੍ਹਾਓ, ਅਦਰਵਾਈਜ਼ ਸਾਡੀ ਕੋਈ ਤਰੱਕੀ ਨਹੀਂ ਹੋ ਸਕਦੀ ਹੈਗੀ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਬਨਾਰਸ ਵੀ ਪਹੁੰਚੋ, ਇੱਥੇ ਆ ਕੇ ਇਤਿਹਾਸਕ ਦੇਖੋ, ਗੁਰੂ ਜੀ ਦੀਆਂ ਜਿਹੜੀਆਂ ਵੀ ਬੁੱਕਸ ਹੈਗੀਆਂ, ਸਿੱਖਿਆਵਾਂ ਆ, ਉਹਨਾਂ ਦੇ ਉੱਤੇ ਅਮਲ ਕਰੋ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖੋ ਤੇ ਗੁਰੂ ਦੇ ਚਰਨਾਂ ਦੇ ਵਿੱਚ ਐਨ ਤਸੱਲੀ ਦੇ ਨਾਲ ਆਪਣਾ ਭਜਨ ਸਿਮਰਨ ਕਰੋ ਔਰ ਤਰੱਕੀ ਕਰੋ।